Bharat ਜਿਹਾ ਦੇਸ਼ ਸੀ, ਇਹਦੇ ਆਲੇ ਦੁਆਲੇ ਸੱਤ ਕੰਟਰੀ ਸਨ। ਹਰ ਕੋਈ ਤੁਹਾਡੇ ਵੱਲ ਵੇਖਦਾ ਸੀ ਮੁਸ਼ਕਲ ਦੇ ਹਾਲਾਤ ਦੇ ਵਿੱਚ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਨੇ ਆਜ਼ਾਦੀ ਤੋਂ ਬਾਅਦ pachsheel ਸ਼ੁਰੂ ਕਰਕੇ ਤੇ ਦੋ ਧਿਰਾਂ ਦੀ ਲੜਾਈ ਹੁੰਦਿਆਂ ਦੇ ਵਿੱਚ, ਇੱਕ ਪਾਸੇ ਵਾਰਸਾ ਪੈਕਟ ਵਾਲੇ, ਦੂਸਰੇ ਪਾਸੇ nato ਵਾਲੇ, ਜਿਨ੍ਹਾਂ ਦਾ ਹੁਣ ਰੋਲ ਘਚੋਲਾ ਚੱਲਿਆ russia ukraine ਕਰਕੇ, ਅਸੀਂ ਉਹਦੇ ਵਿੱਚ ਨਾਮ ਸਮਿਟ ਚਲਾਇਆ, non align movement ਚਲਾਈ ਭਾਰਤ ਨੇ। ਇੱਕ ਸੌ ਨੱਬੇ ਮੁਲਕਾਂ ਚੋਂ ਇੱਕ ਸੌ ਵੀਹ ਸਾਡੇ ਨਾਲ ਆ ਖਲੋਤੇ। ਉਸ ਤੋਂ ਬਾਅਦ ਅਸੀਂ saarc ਬਣਾਇਆ, South Asian Association for Regional Cooperation। ਗਵਾਂਢ ਜਿਹੜਾ ਹੈ ਸਰਾਣੇ ਦੀ ਬਾਂਹ ਹੁੰਦਾ। ਬੀਤੇ ਇੱਕ ਦਹਾਕੇ ਵਿੱਚ ਐਸੇ ਹਾਲਾਤ ਬਣ ਗਏ ਨੇ ਕਿ ਕੋਈ ਸਾਨੂੰ ਰੈਕੋਗਨਾਈਜ਼ ਕਰਕੇ ਨਹੀਂ ਰਾਜੀ। ਚੰਦਰੇ ਗਵਾਂਢ ਤੋਂ ਸ਼ੁਰੂ ਕਰ ਲਈਏ, afghanistan ਦਾ ਹਾਲ ਦੇਖ ਲਓ, ਜਿਹੜਾ ਸਾਡੇ ਕੋਲੋਂ ਉਹਦੇ ਹਾਈਵੇ ਬਣਾਏ ਨੇ ਅਸੀਂ, ਰੋਜ਼ਮਰਰਾ ਦੀਆਂ ਜ਼ਿੰਦਗੀਆਂ, ਮੈਡੀਕਲ ਸਹੂਲਤਾਂ ਵਾਇਆ ਵਾਹਗਾ ਬਾਰਡਰ ਗਈਆਂ ਨੇ ਉੱਥੇ ਤੱਕ ਤੇ ਹਾਲੇ ਤੱਕ ਜਾ ਰਹੀਆਂ। ਅੱਗੇ ਆ ਗਿਆ nepal, bhutan, bangladesh, sri lanka, maldives ਵਰਗੇ, ਜਿਨ੍ਹਾਂ ਨੂੰ ਪੀਣ ਵਾਲਾ ਪਾਣੀ india ਚੋਂ ਜਾਂਦਾ ਸੀ। ਕਿਤੇ ਮਰਸਨਰੀਆਂ ਨੇ ਉੱਥੇ ਹਮਲਾ ਕਰ ਦਿੱਤਾ ਤੇ ਕਮਾਂਡੋ ਫੋਰਸ india ਚੋਂ ਗਈ, ਪਹਿਲਾਂ ਰੈਸਕਿਊ ਉਹਨਾਂ ਨੇ ਕੀਤਾ। ਉਹ ਸਾਰੇ ਹੀ ਸਾਨੂੰ ਅੱਖਾਂ ਵਿਖਾਈ ਜਾਂਦੇ। ਜਿਹੜੇ nepal ਨੂੰ ਰੋਜ਼ ਦਾ ਪੰਜ ਚਾਰ ਸੌ ਟਰੱਕ ਡੀਜ਼ਲ ਜਾਂਦਾ, ਉਹ ਸਾਡੇ ਟਰੱਕ ਨਹੀਂ ਲੰਘਣ ਦਿੰਦੇ। bangladesh ਵਾਲੇ ਸਾਡੇ ਘੱਟ ਗਿਣਤੀਆਂ ਨੂੰ ਕੁੱਟ-ਕੁੱਟ ਭਜਾ ਰਹੇ ਨੇ ਇੱਧਰ। srilanka ਵਾਲੇ china ਨਾਲ ਗੱਲ ਕਰ ਰਹੇ ਨੇ। maldives ਵਾਲਿਆਂ ਕਹਿਦਾ ਤੁਸੀਂ ਸਭ ਕੁਝ ਹੀ ਚੁੱਕ ਕੇ ਲੈ ਜਾਓ ਇੱਥੋਂ। ਬਚਿਆ ਕੀ? bhutan ਪਿੱਛੇ china ਨਾਲ ਗੱਲਬਾਤ ਕਰ ਰਿਹਾ।